ਕੌਮੀ ਮੰਦਰ ਦੀ ਕਰਨ ਬੁਨਿਆਦ ਪੱਕੀ, ਨਿਰੇ ਰੇਤ ਦੇ ਮਹਿਲ ਆਵੇ ਚੈਨ ਨਾ ਉਹਨਾਂ ਦੀ ਆਤਮਾ ਨੂੰ।
ਉਸਾਰਦੇ ਨਹੀਂ।
ਕਰਜ਼ਾ ਜਦੋਂ ਤੱਕ ਸਿਰੋਂ ਉਤਾਰਦੇ ਨਹੀਂ।
ਉਤਾਰਦੇ ਨਹੀਂ।
ਸੂਰੇ ਸਿਰਾਂ ਦੀ ਬਾਜੀ ਲਗਾ ਜਾਂਦੇ, ਪਰ ਬਾਜੀ ਅਣਖ ਦੀ ਕਦੇ ਵੀ ਹਾਰਦੇ ਨਹੀਂ। ਅਸੀਂ ਜਾਗੋ ਗਾਈਏ ਗ੍ਰੀਨਵੁੱਡ ਇੰਡੀਆਨਾ ਤੇ ਵਿੱਚ ਸਰੰਗੀ ਮਾਸਟਰ ਕਹਿੰਦਾ ਵੀ ਜਾਗੋ ਤੇ ਬਠਿੰਡੇ ਵੀ ਘੁੰਮਦੀ। ਕਹਿੰਦਾ ਜਿਵੇਂ ਕੰਚਰ ਕੁਮਾਰੀ ਗੱਡੀ ਚਾੜ੍ਹਦੀ। ਮੈਂ ਕਿਹਾ ਜਾਗੋ ਸਮੇਂ ਸਮੇਂ ਤੇ ਆਉਂਦੀ ਰਹਿਣੀ ਆ। ਆਓ ਜਾਗੋ ਦੇ ਬੋਲ, ਲਾਂਡਰਾਂ ਵਾਲਿਆਂ ਦਾ ਢਾਡੀ ਜੱਥਾ।
ਓ ਸਿੰਘਾ ਜਾਗ ਬਈ, ਹਾਂ, ਹਾਂ, ਸਿੰਘਾ ਜਾਗ ਬਈ, ਓਏ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਓ ਭਿੰਡਰਾਂ ਵਾਲੇ ਸੰਤਾਂ ਨੇ ਹੁਣ ਫੇਰ ਬੁਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈ ਆ।
ਜਾਗ ਸਿੰਘਾ, ਜਾਗ ਸਿੰਘਾ, ਜਾਗ ਸਿੰਘਾ, ਜਾਗ ਬਈ ਹੁਣ ਜਾਗੋ ਆਈ ਆ। ਓ ਜਾਗੋ ਨੇ ਹੈ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ ਹੋ।
ਸਰਕਾਰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਓ ਜਾਗੋ ਨੇ ਹੈ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ, ਹਾਂ।
ਕੇ ਗਿਆ ਸਰਕਾਰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਓ ਕੌਮ ਦੇ ਆਗੂਆਂ ਧਰਮ ਤੋਂ ਪਹਿਲਾਂ, ਕੌਮ ਦੇ ਆਗੂਆਂ ਧਰਮ ਤੋਂ ਪਹਿਲਾਂ ਬਈ ਕੁਰਸੀ ਮੁੱਖ ਬਣਾਈ ਆ ਬਈ ਹੁਣ, ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲੇ ਸੰਤਾਂ ਨੇ ਹੁਣ ਫੇਰ ਬੁਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈ ਆ।
ਜਾਗ ਸਿੰਘਾ ਜਾਗ ਬਈ ਹੁਣ ਜਾਗੋ ਆਈ ਆ। ਓ ਡੀਐਸਪੀ ਜੋ ਵੱਜਣਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਆਪ ਤੇ ਮਰਨਾ ਸੀ ਪਾਪੀ ਨੇ ਟੱਬਰ ਲੈ ਕੇ ਬਹਿ ਗਿਆ।
ਓ ਟੱਬਰ ਲੈ ਕੇ ਬਹਿ ਗਿਆ।
ਟੱਬਰ ਲੈ ਕੇ ਬਹਿ ਗਿਆ।
ਓ ਧੀਆਂ ਪੁੱਤਰ ਸਣੇ ਵਾਈਫ ਦੇ, ਧੀਆਂ ਪੁੱਤਰ ਸਣੇ ਵਾਈਫ ਦੇ, ਜਾਗੋ ਕਰੀ ਸਫਾਈ ਆ।